ਇੱਕ ਯੂਟਿਊਬਰ ਨੇ ਧਰੋਗਰਾਠੀ ਉਸ ਦੀ ਬੜੀ ਹੀ ਘਟੀਆਂ ਤੇ ਸਾਦਿਸ ਭਰੀ ਕਰਤੂਤ ਇੱਕ ਸਾਹਮਣੇ ਆਈ ਆ ਇੱਕ ਵੀਡੀਓ ਉਸ ਨੇ ਆਪਣੇ YouTube ਚੈਨਲ ਤੇ ਅਪਲੋਡ ਕੀਤੀ ਆ ਸਿੱਖ ਗੁਰੂ ਸਾਹਿਬਾਨਾਂ ਦੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਲੜਾਈ ਤੇ ਸ਼ਹਾਦਤ ਤੱਕ ਪਰ ਜਿਹੜੇ ਉਹ ਐਨੀਮੇਸ਼ਨ ਫਿਲਮ ਬਣਾ ਕੇ ਉਹਨੇ ਅਪਲੋਡ ਕੀਤੀ ਆ ਮੈਂ ਸਮਝਦਾ ਕਿ ਉਹ ਸ਼ਾਦਿਖ ਭਰੀ ਲੱਗਦੀ ਆ ਕਿਉਂਕਿ ਜਿਸੇ ਸਾਹਮਨਾ ਉਹ ਫਿਲਮ ਬਣਾ ਕੇ ਅਪਲੋਡ ਕੀਤੀ ਗਈ ਹੈ ਪਹਿਲੀ ਗੱਲ ਤਾਂ ਜਦੋਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਉਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਦਿਖਾਇਆ ਗਿਆ ਦਿਖਾਇਆ ਗਿਆ ਕਿ ਉਹਨਾਂ ਦੇ ਮਨ ਤੇ ਭਾਰੀ ਠੇਸ ਪਹੁੰਚੀ ਜਦੋਂ ਕਿ ਇਤਿਹਾਸ ਵਿੱਚ ਇਹ ਸਾਫ ਹੈ ਕਿ ਗੁਰੂ ਸਾਹਿਬ ਨੇ ਤਾਂ ਆਪ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਵੱਲ ਜਾਣ ਨਹੀਂ ਕਿਹਾ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਉਹ ਸਾਰੀ ਜੋ ਘਟਨਾਕਰਮ ਇਸ ਦੇ ਵਿੱਚ ਦਿਖਾਇਆ ਗਿਆ ਛੋਟੇ ਸਹਾਇਦਿਆਂ ਦੀ ਸ਼ਹਾਦਤ ਨੂੰ ਹੱਤਿਆ ਦੱਸਣਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ ਦੱਸਣਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਉਣਾ ਕਿ ਜਿਵੇਂ ਉਹਨਾਂ ਨੇ ਦਾੜੀ ਦਾੜਾ ਜਿਹੜਾ ਪ੍ਰਕਾਸ਼ ਨਾਲ ਕਿਤੇ ਆ ਹੋਵੇ ਕੱਟਿਆ ਹੋਵੇ ਸੋ ਹੋਰ ਵੀ ਇਲੇਕਾਂ ਗੱਲਾਂ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ ਉਹ ਵਿੱਚ ਦਿਖਾਈਆਂ ਨਹੀਂ ਨੇ ਉਹ ਸਿੱਖ ਸੰਗਤ ਦੇ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀਆਂ ਸਿੱਖ ਸੰਗਤ ਦੇ ਵਿੱਚ ਇਸ ਕਟਿਆ ਹਰਕਤ ਲਈ ਇਸ ਸਾਧਸ਼ ਰਿਪੁਕੇ ਸਾਧਸ਼ਾ ਜਾਣ ਗੁੱਝ ਕੇ ਸਿੱਖ ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਆ ਉਹ ਤੋੜ-ਮਰੋੜ ਕੇ ਤੇ ਮਾੜੇ ਤਰੀਕੇ ਨਾਲ ਇਸ ਯੂਟਿਊਬਰ ਵੱਲੋਂ ਦਿਖਾਇਆ ਗਿਆ ਸਰਕਾਰ ਨੂੰ ਬੇਨਤੀ ਆ ਇਸ ਬੰਦੇ ਤੇ ਪਰਚਾ ਦਰਜ ਕਰੋ ਤੇ ਨਾਲ ਹੀ ਇਹ ਜਿਹੜੀ YouTube ਤੇ ਉਹਦਾ ਚੈਨਲ ਤੇ ਵੀਡੀਓ ਪਾਈ ਹੋਈ ਆ ਇਹਨੂੰ ਡਿਲੀਟ ਕੀਤਾ ਜਾਵੇ ਜੇ ਜਲਦੀ ਕਾਰਵਾਈ ਨਹੀਂ ਹੁੰਦੀ ਉਨਾ ਹੀ ਸਿੱਖ ਸੰਗਤ ਦੇ ਵਿੱਚ ਰੋਜ਼ ਤੇ ਗੁੱਸਾ ਇਸ ਬੰਦੇ ਦੀ ਇਸ ਘਟੀਆ ਹਰਕਤ ਪ੍ਰਤੀ ਜਾਗਣਾ ਸੋ ਸਰਕਾਰ ਨੂੰ ਬੇਨਤੀ ਹੈ ਸਮਾਂ ਰਹਿੰਦੇ ਪਰਚਾ ਦਰਜ ਕਰੋ ਅਤੇ ਇਸ ਬੰਦੇ ਦੀ ਇਹ ਪਾਈ ਹੋਈ ਵੀਡੀਓ ਜਲਦੀ ਤੋਂ ਜਲਦੀ ਡਿਲੀਟ ਕਰੋ ਵਾਹਿਗੁਰੂ ਜਿੱਕਾ ਕਾਂਸਾ ਵਾਹਿਗੁਰੂ ਜੀ ਕੀ ਬੱਤੇ